ਸਤਿ ਸ਼੍ਰੀ ਅਕਾਲ ਦੋਸਤੋ, ਪਟਿਆਲੇ ਇੰਨੀ ਬਾਰਿਸ਼ ਹੋਈ ਆ, ਦੇਖੋ ਜੀ, ਘਰ ਦੇ ਅੰਦਰ ਵੀ ਪਾਣੀ ਆ ਗਿਆ ਜੀ। ਆਹ ਦੇਖੋ ਕਿੰਨਾ ਕਿੰਨਾ ਪਾਣੀ ਘਰ ਦੇ ਅੰਦਰ ਆ ਰਿਹਾ। ਦੇਖੋ, ਵੀਡੀਓ ਨੂੰ ਭਰਾਵੋ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ। ਧੰਨਵਾਦ ਹੈ ਤੁਹਾਡਾ। ਜੇ ਚੈਨਲ ਸਾਡਾ ਵੀ ਕਿਤੇ ਚੈਨਲ ਮੋਨੋਟਾਈਜ਼ ਹੋ ਜੇ। ਆਹ ਦੇਖੋ ਭਰਾਵੋ, ਆਹ ਘਰ ਦੇ ਹਾਲ ਨੇ, ਆਹ ਤੁਸੀਂ ਦੇਖ ਸਕਦੇ ਹੋ। ਭਰਾਵੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੁਹਾਡੇ ਇੱਕ ਚੈਨਲ ਸਬਸਕ੍ਰਾਈਬ ਕਰਨ ਨਾਲ ਇੱਕ ਇੱਕ ਕਰਕੇ ਜੇ ਕਿਤੇ ਚੈਨਲ ਆਪਣਾ ਕਾਮਯਾਬ ਹੋ ਜਾਂਦਾ, ਠੀਕ ਹੈ, ਚੈਨਲ ਦੇ ਕੋਈ ਚਾਰ ਪੈਸੇ ਆ ਜਾਣਗੇ ਭਰਾਵੋ, ਆਪਾਂ ਕੋਈ ਵਧੀਆ ਘਰ ਬਣਾ ਲਾਂਗੇ, ਕੋਈ ਚੰਗਾ ਘਰ ਬਣਾ ਲਾਂਗੇ, ਆਪਾਂ ਵੀ ਕਿਸੇ ਚੰਗੀ ਜਗ੍ਹਾ ਰਹਿਣ ਲੱਗ ਜਾਂਗੇ। ਆਹ ਦੇਖ ਲਓ ਜੀ, ਕਿੰਨਾ ਕਿੰਨਾ ਪਾਣੀ ਹੈ। ਆਹ ਹਾਲਤ ਹੈ ਜੀ ਘਰ ਦੀ। 5000 ਰੁਪਇਆ ਕਿਰਾਇਆ ਵੀ ਦਿੰਦੇ ਹਾਂ ਜੀ, ਠੀਕ ਹੈ, ਤੇ ਪਾਣੀ ਤੁਸੀਂ ਦੇਖ ਲਓ ਵੀ ਕਿੰਨਾ ਕਿੰਨਾ ਘਰ 'ਚ ਭਰਿਆ ਹੋਇਆ। ਭਰਾਵੋ, ਤੁਹਾਡੇ ਚਰਨਾਂ 'ਚ ਹੱਥ ਬੰਨ੍ਹ ਕੇ ਬੇਨਤੀ ਹੈ, ਪਲੀਜ਼ ਵੀਡੀਓ ਨੂੰ ਸ਼ੇਅਰ ਤੇ ਲਾਈਕ ਤੇ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਆ ਕਰੋ ਯਾਰ। ਮੈਂ ਸੋਚਦਾ ਚਲੋ ਜੇ ਕੋਈ ਆਪਣਾ ਚੈਨਲ ਵਧੀਆ ਚੱਲ ਗਿਆ, ਕੋਈ ਛੋਟਾ ਮੋਟਾ ਮਕਾਨ ਵਧੀਆ ਲੈ ਲਾਂਗੇ, ਪਰ ਆਹ ਦੇਖੋ, ਆਹ ਦੇਖੋ, ਸਾਰੇ ਪਾਣੀ, ਰਸੋਈ 'ਚ ਵੀ ਪਾਣੀ ਪਾਣੀ ਹੋਇਆ ਪਿਆ। ਮਾੜੀਆਂ ਵੀਡੀਓ ਨੂੰ ਤਾਂ, ਲੱਚਰਤਾ ਦੀਆਂ ਵੀਡੀਓ ਨੂੰ ਤਾਂ ਵੀਰੋ ਹਰੇਕ ਹੀ ਲਾਈਕ ਤੇ ਸ਼ੇਅਰ ਤੇ ਕਮੈਂਟ ਵੀ ਕਰਦਾ, ਪਰ ਜੇ ਕੋਈ ਆਪਣਾ ਗਰੀਬ ਭਰਾ ਕੋਈ ਆਪਣਾ ਦੁੱਖ ਸੁਣਾਉਣਾ ਚਾਹੁੰਦਾ, ਉਹਨੂੰ ਸਾਰੇ ਮਜ਼ਾਕ ਕਰਦੇ ਨੇ ਤੇ ਵੀਡੀਓ ਨੂੰ ਵੀ ਕੋਈ ਦੇਖਦਾ ਹੈਗਾ ਚੱਜ ਨਾਲ। ਤੁਸੀਂ ਆਹ ਦੇਖ ਲਓ ਵੀ ਕਿੰਨਾ ਕਿੰਨਾ ਪਾਣੀ, ਊਂ ਡਰ ਲੱਗਦਾ ਵੀ ਘਰ 'ਚ ਕਿਤੇ ਕਰੰਟ ਨਾ ਆ ਜੇ, ਵੀ ਕਰੰਟ ਨਾ ਕਿਤੇ ਆ ਜਾਏ, ਜਵਾਕਾਂ ਨੂੰ ਕਰੰਟ ਨਾ ਲੱਗ ਜਾਏ। ਤੁਸੀਂ ਦੇਖ ਲਓ, ਆਹ ਦੇਖ ਲਓ, ਬੱਚੇ ਪਾਣੀ 'ਚ ਘੁੰਮਦੇ ਨੇ। ਇੰਨੀ ਮਾੜੀ ਹਾਲਤ ਹੈ ਭਰਾਵੋ, ਦੱਸ ਨਹੀਂ ਸਕਦਾ। ਆਹ ਦੇਖ ਲਓ ਭਰਾਵੋ, ਇੰਨੀ ਮਾੜੀ ਕੰਡੀਸ਼ਨ ਆ, ਬਹੁਤ ਜ਼ਿਆਦਾ। ਤੇ ਹੁਣ ਪਾਣੀ ਕਿਵੇਂ ਕੱਢਣਾ, ਇਹ ਸਾਨੂੰ ਹੀ ਪਤਾ ਵੀ ਹੁਣ ਬਾਲਟੀਆਂ ਨਾਲ ਕੱਢਣਾ ਪੈਣਾ, ਬਾਲਟੀਆਂ ਨਾਲ ਕਿਵੇਂ ਕਿਵੇਂ ਪਾਣੀ ਕੱਢਣਾ ਪੈਣਾ ਇਹ। ਤਾਂ ਕਰਕੇ ਨਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਹਜੇ ਤੱਕ 1000 ਸਬਸਕ੍ਰਾਈਬਰ ਨਹੀਂ ਹੋਇਆ ਹੈਗਾ। ਇਹ ਲਾ ਲਓ ਕੋਈ ਮਜ਼ਾਕ ਤਾਂ ਹੈ ਨਹੀਂ ਇਹ, ਵੀ ਸ਼ਾਇਦ ਜੇ ਕੋਈ ਹਜੇ ਵੀ ਬੰਦਾ ਸੋਚਦਾ ਵੀ ਮਜ਼ਾਕ ਕੰਮ ਹੀ, ਪਾਣੀ ਆਪ ਹੀ ਭਰਤਾ, ਤੁਹਾਨੂੰ ਬਾਹਰ ਵੀ ਦਿਖਾ ਦਿੰਦਾ।
ਆਹ ਦੇਖੋ, ਮੀਂਹ ਬਾਅਦ ਚੋਂ ਪੈਂਦਾ, ਪਾਣੀ ਪਹਿਲਾਂ ਭਰ ਜਾਂਦਾ। ਇਹ ਦੁਖਾਂਤ ਹੈ ਜੀ, ਇੱਕ ਡਰਾਈਵਰ ਦੀ ਜ਼ਿੰਦਗੀ ਹੈ। ਜਿਹੜੇ ਲੋਕ ਡਰਾਈਵਰਾਂ ਨੂੰ ਮਾੜਾ ਕਹਿੰਦੇ ਨੇ ਨਾ ਵੀ ਡਰਾਈਵਰ ਮਾੜੇ ਨੇ, ਆਹ ਡਰਾਈਵਰ ਦੀ ਹਕੀਕਤ ਹੈ। ਕਿਰਾਏ ਦਾ ਮਕਾਨ ਹੈ ਤੇ ਗੋਡੇ ਗੋਡੇ ਪਾਣੀ ਆ ਜਾਂਦਾ, ਵੈਸੇ ਵੀ ਡਰ ਲੱਗਦਾ ਰਹਿੰਦਾ ਵੀ ਕੋਈ ਕਰੰਟ ਹੀ ਨਾ ਲੱਗ ਜੇ ਯਾਰ, ਕਿਤੇ ਕਰੰਟ ਆ ਗਿਆ, ਕੋਈ ਜੀਅ ਦਾ ਨੁਕਸਾਨ ਨਾ ਹੋ ਜੇ। ਭਰਾਵੋ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਦੇ ਚਰਨਾਂ 'ਚ, ਪਲੀਜ਼ ਵੀਡੀਓ ਨੂੰ ਯਾਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਆਹ ਦੇਖ ਲਓ ਤੁਸੀਂ, ਦਰਿਆ ਬਣਿਆ ਪਿਆ ਜੀ, ਸਾਰਾ ਸਮਾਨ ਖਰਾਬ ਹੋਈ ਜਾਂਦਾ। ਜਿਹੜੇ ਲੋਕ ਡਰਾਈਵਰਾਂ ਨੂੰ ਮਾੜਾ ਕਹਿੰਦੇ ਨੇ, ਆਹ ਦੇਖ ਲੈਣ ਤੇ ਪਤਾ ਲੱਗ ਜਾਏਗਾ ਵੀ ਕਿੰਨੇ ਕੁ ਮਾੜਾ ਤੇ ਕਿੰਨਾ ਕੁ ਚੰਗਾ। ਧੰਨਵਾਦ ਜੀ।